ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? Just Enjoy ਚੈਨਲ ਤੇ ਤੁਹਾਡਾ ਬਹੁਤ ਸਾਰਾ ਸਵਾਗਤ ਹੈ। ਤੇ ਜੇ ਤੁਸੀਂ ਨਵੇਂ ਹੋ ਤਾਂ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਜਿਸ ਤਰ੍ਹਾਂ ਦਾ ਇਹਦਾ ਨਾਮ ਹੈ Just Enjoy, ਉਸੇ ਤਰ੍ਹਾਂ ਦੀਆਂ ਇੱਥੇ ਤੁਸੀਂ ਵੀਡੀਓਜ਼ ਅਲੱਗ-ਅਲੱਗ ਤਰ੍ਹਾਂ ਦੀਆਂ Enjoy ਕਰੋਗੇ ਸਾਡੇ ਨਾਲ। ਤੇ ਇਹ ਸਫ਼ਰ ਤੁਸੀਂ ਸਾਡੇ ਨਾਲ ਸ਼ੁਰੂ ਕਰੋ। ਤੇ ਲਓ ਜੀ, ਇੱਥੇ ਅਸੀਂ ਕਦੇ ਸੋਸ਼ਲ ਇਵੈਂਟਸ ਦੇ ਉੱਤੇ ਵੀਡੀਓ ਲੈ ਕੇ ਆਉਂਦੇ ਹਾਂ, ਕਦੇ ਕੁਕਿੰਗ ਹੁੰਦੀ ਹੈ, ਕਦੇ ਫੈਮਿਲੀ ਵਲੌਗ ਹੁੰਦਾ ਹੈ, ਕਦੇ ਫੈਸ਼ਨ ਦੀਆਂ ਗੱਲਾਂ ਹੁੰਦੀਆਂ ਅਲੱਗ-ਅਲੱਗ, ਤੇ ਕਦੇ ਬਿਊਟੀ ਹੁੰਦੀ ਹੈ। ਤੇ ਅੱਜ ਇੱਕ ਹੋਰ ਕੰਮ ਦੀ ਗੱਲ ਤੁਹਾਨੂੰ ਦਵਾਂਗੇ। ਉਸ ਤੋਂ ਪਹਿਲਾਂ ਰਸਮ ਅਨੁਸਾਰ ਅਰਦਾਸ ਬੇਨਤੀ ਹੈ ਪ੍ਰਮਾਤਮਾ ਅੱਗੇ ਕਿ ਜਿਸ ਮਾਹੌਲ ਦੇ ਵਿੱਚੋਂ ਸਾਡਾ ਪੰਜਾਬ ਨਿਕਲ ਰਿਹਾ ਹੈ, ਜਲਦੀ ਜਲਦੀ ਉਸ ਦੇ ਵਿੱਚੋਂ, ਉਸ ਮੁਸ਼ਕਲ ਦੇ ਵਿੱਚੋਂ ਨਿਕਲ ਜੇ ਤੇ ਸਭ ਦੇ ਘਰਾਂ ਸੁੱਖ ਸ਼ਾਂਤੀ ਹੋਵੇ, ਖੁਸ਼ੀਆਂ ਖੇੜੇ ਹੋਣ ਤੇ ਆਪਣੇ ਆਪਣੇ ਬੱਚਿਆਂ ਦੇ ਨਾਲ, ਮਾਪਿਆਂ ਦੇ ਨਾਲ ਸਾਰੇ ਸੁਖੀ ਵਸਣ। ਠੀਕ ਹੈ ਜੀ। ਤੇ ਲਓ ਜੀ, ਅੱਜ ਜਿਹੜੀ ਤੁਹਾਨੂੰ ਵੀਡੀਓ ਦੇਣੀ ਹੈ ਉਹ ਹੈਗੀ ਹੈ ਅੱਜ ਜਿਹੜੀ ਤੁਹਾਨੂੰ ਆਪਾਂ ਵੀਡੀਓ ਦੇਣੀ ਹੈ ਨਾ, ਉਹ ਹੈਗੀ ਹੈ ਪਿਛਲੇ ਦਿਨਾਂ 'ਚ ਨਾ ਇੱਕ ਤੁਹਾਨੂੰ ਮੈਂ ਇਸ ਤਰ੍ਹਾਂ ਦੇ ਸੂਟ ਦਿਖਾਈ ਸੀ, ਹਨਾ, ਮੇਰੇ ਵੀ ਪਾਇਆ ਦੇਖਿਆ ਤੁਸੀਂ ਵੀਡੀਓ 'ਚ ਆਹ ਵਾਲੀ। ਤੇ ਮੈਨੂੰ ਨਾ ਇੱਕ ਭੈਣ ਦਾ ਮਤਲਬ ਫੋਨ ਆਇਆ, ਕਹਿੰਦੀ ਮੈਨੂੰ ਇਹ ਸੂਟ ਬਹੁਤ ਪਸੰਦ ਆਇਆ ਤੇ ਮੈਂ ਲੈਣਾ ਚਾਹੁੰਦੀ ਹਾਂ। ਤੇ ਮੈਂ ਕਿਹਾ ਵੀ ਫਿਰ ਕੀ ਇਸ਼ੂ ਹੈ, ਹਨਾ। ਤੇ ਉਹ ਕਹਿੰਦੀ ਵੀ ਮੈਨੂੰ ਪ੍ਰੋਬਲਮ ਇਹ ਹੈ ਵੀ ਮੈਨੂੰ ਐਂ ਲੱਗਦਾ ਕਿ ਇਹਨੂੰ ਮੈਂ ਪ੍ਰੈਸ ਕਿਵੇਂ ਕਰੂੰਗੀ, ਵੀ ਪ੍ਰੈਸ ਕਰਨ ਦੀ ਬੜਾ ਇਸ਼ੂ ਹੈ, ਇਹਨੂੰ ਪ੍ਰੈਸ ਕਿਵੇਂ ਕਰੇ ਬੰਦਾ, ਹਨਾ। ਵੀ ਪ੍ਰੈਸ ਜੇ ਪੁੱਠੇ ਪਾਸਿਓਂ ਕਰਦੇ ਆ ਤਾਂ ਚੰਗੀ ਤਰ੍ਹਾਂ ਹੁੰਦੀ ਵੀ ਨਹੀਂ, ਤੇ ਨਾਲੇ ਜੇ ਕਿਤੇ ਨਾ ਕਿਤੇ ਧਾਗਾ ਜਿਹੜਾ ਉਹ ਅਟਕ ਜਾਂਦਾ ਹੈ, ਹਨਾ। ਤੇ ਜੇ ਸਿੱਧੇ ਪਾਸਿਓਂ ਕਰਦੇ ਆ ਤਾਂ ਸਿੱਪੀਆਂ ਜਿਹੜੀਆਂ ਚਿਪਣ ਲੱਗ ਜਾਂਦੀਆਂ ਨਾਲ, ਜਾਂ ਫਿਰ ਪ੍ਰੈਸ ਦੇ ਵਿੱਚ ਆਹ ਆਹ ਚੀਜ਼ਾਂ ਅਟਕਦੀਆਂ, ਕਿਉਂਕਿ ਉੱਚਾ ਹੋ ਜਾਂਦੀ ਪ੍ਰੈਸ ਇੱਥੋਂ ਤੇ ਚੰਗੀ ਤਰ੍ਹਾਂ ਫਿਰ ਪ੍ਰੈਸ ਨਹੀਂ ਹੁੰਦਾ ਗਾ। ਤੇ ਇਹ ਵੱਡੀ ਵੱਡੀ ਪ੍ਰੋਬਲਮ ਹੈ। ਇਸ ਕਰਕੇ ਨਾ ਮੈਂ ਕਈ ਵਾਰ ਸੋਚਦੀ ਹਾਂ ਵੀ ਮੈਂ ਇਹੋ ਜਿਹੀ ਚੀਜ਼ ਅਵੋਇਡ ਕਰ ਦਿੰਦੀ ਹਾਂ ਇਹੀ ਸੋਚ ਕੇ। ਤੇ ਚਲੋ ਜੀ, ਫਿਰ ਮੈਂ ਉਹਨੂੰ ਕਿਹਾ ਵੀ ਮੈਂ ਕੋਈ ਗੱਲ ਨਹੀਂ, ਇਹ ਤੇਰੀ ਪ੍ਰੋਬਲਮ ਆ ਦਾ ਮੈਂ ਹੱਲ ਦੱਸ ਦੂੰਗੀ ਤੈਨੂੰ, ਤੇ ਤੂੰ ਆਪਣਾ ਸੂਟ ਲੈ ਲਾ। ਤੇ ਉਹਨੇ ਹੁਣ ਸੂਟ ਲੈ ਲਿਆ ਮੇਰੇ ਕਹੇ ਤੇ, ਤੇ ਹੁਣ ਫਿਰ ਮੈਨੂੰ ਦੱਸਣਾ ਪਊਗਾ ਉਹਨੂੰ ਵੀ ਕਿਵੇਂ ਪ੍ਰੈਸ ਕਰਨਾ। ਤੇ ਫਿਰ ਮੈਨੂੰ ਲੱਗਿਆ ਵੀ ਜੇ ਇੱਕ ਭੈਣ ਦੀ ਨਹੀਂ, ਇਹ ਕਈ ਸਾਰੀਆਂ ਭੈਣਾਂ ਦੀ ਪ੍ਰੋਬਲਮ ਹੋਣੀ ਹੈ ਕਿ ਇਹੋ ਜਿਹੇ ਸੂਟਾਂ ਨੂੰ ਕਿਵੇਂ ਪ੍ਰੈਸ ਕਰੇ ਬੰਦਾ, ਹਨਾ। ਤੇ ਕਿਉਂਕਿ ਗੱਲ ਤਾਂ ਇਹ ਸਹੀ ਹੈ ਵੀ ਜਦੋਂ ਆਪਾਂ ਪ੍ਰੈਸ ਕਰਨ ਲੱਗਦੇ ਆ ਨਾ, ਇੱਕ ਤਾਂ ਇਹ ਡਰ ਹੁੰਦਾ ਵੀ ਐਡੇ ਮਹਿੰਗੇ ਸੂਟਾਂ ਦੇ ਉੱਤੇ, ਪਾਰਟੀ ਵੀਅਰ ਸੂਟਾਂ ਦੇ ਉੱਤੇ ਜਦੋਂ ਪ੍ਰੈਸ ਲਾਉਣੇ, ਉਹ ਡਰ ਲੱਗਦਾ ਵੀ ਕਿਤੇ ਲੱਗ ਹੀ ਨਾ ਜਾਵੇ। ਚਲੋ ਆਪਾਂ ਸਲੋ ਤੇ ਚਲਾ ਕੇ ਵੀ ਕਰ ਲਾਂਗੇ ਸਿਕਿਉਰ ਹੋ ਕੇ, ਤੇ ਪਰ ਜਿਹੜੇ ਥ੍ਰੀ ਡੀ ਹੁੰਦਾ ਜਾਂ ਮੋਤੀਆਂ ਸਿਤਾਰੇ ਲੱਗੇ ਹੁੰਦੇ ਆ, ਇਹਨਾਂ ਨੂੰ ਪ੍ਰੈਸ ਕਰਨਾ ਰਿਸਕੀ ਬੜਾ ਹੁੰਦਾ, ਹੁੰਦੇ ਹੀ ਨਹੀਂ ਚੱਜ ਨਾਲ ਕੱਪੜੇ ਪ੍ਰੈਸ। ਤੇ ਹਰ ਵਾਰ ਆਪਾਂ ਬਾਹਰੋਂ ਪ੍ਰੈਸ ਕਰਾਈਏ, ਇਹ ਵੀ ਕੋਸਟ ਕਰ ਜਾਂਦਾ ਜ਼ਿਆਦਾ। ਨਾਲੇ ਫਿਰ ਜੇ ਆਪਾਂ ਪਿੰਡਾਂ ਪੁੰਡਾਂ 'ਚ ਰਹਿੰਦੇ ਹੁੰਦੇ ਆ ਤਾਂ ਉੱਥੇ ਦਾ ਫਿਰ ਬਾਹਰੋਂ ਕਰਾਉਣ ਲਈ ਸ਼ਹਿਰ ਹੀ ਜਾਣਾ ਪੈਂਦਾ, ਤੇ ਜਦੋਂ ਨੂੰ ਹੋ ਹੋ ਕੇ ਘਰੇ ਆਉਂਦੇ ਆ ਦੁਬਾਰਾ, ਉਦੋਂ ਨੂੰ ਅੱਧੇ ਕੁ ਵਾਲ ਫੇਰ ਪੈ ਜਾਂਦੇ ਆ, ਹਨਾ। ਤੇ ਇਸ ਕਰਕੇ ਇਹਦੇ ਤੇ ਆਪਾਂ ਅੱਜ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਦੇਣ ਲੱਗੀ ਹਾਂ ਮੈਂ। ਤੇ ਆਓ ਇਹਨੂੰ ਕਰੀਏ ਪ੍ਰੈਸ। ਪ੍ਰੈਸ ਆਪਾਂ ਔਨ ਕਰ ਲਈ ਤੇ ਇਹਨੂੰ ਆਪਾਂ ਵਿਛਾ ਲਾਂਗੇ ਸੂਟ ਨੂੰ, ਠੀਕ ਹੈ, ਸਿੱਧਾ ਕਰਕੇ ਚੰਗੀ ਤਰ੍ਹਾਂ, ਠੀਕ ਹੈ। ਔਰਗੈਂਜ਼ਾ ਦਾ ਸੂਟ ਹੈ ਇਹ, ਤੁਹਾਨੂੰ ਦਿੱਤੀ ਹੈ ਮੈਂ ਥੋੜ੍ਹੇ ਦਿਨ ਪਹਿਲਾਂ।
ਲਓ, ਇਸ ਤਰ੍ਹਾਂ ਆਪਾਂ ਇਹਨੂੰ ਸੈੱਟ ਕਰਕੇ ਰੱਖ ਲੈਣਾ ਹੈ। ਇਹਦੇ ਉੱਤੇ ਆਪਾਂ ਨਾ ਇੱਕ ਅਖਬਾਰ ਰੱਖ ਲੈਣਾ ਹੈ, ਪੇਪਰ, ਠੀਕ ਹੈ। ਤੇ ਜੇ ਤੁਹਾਡਾ ਇਹ ਲਾਈਟ ਸ਼ੇਡ ਦਾ ਹੋਵੇ ਨਾ, ਤੇ ਫਿਰ ਕੋਸ਼ਿਸ਼ ਕਰਿਓ ਵੀ ਅਖਬਾਰ ਦਾ ਕੋਈ ਇਹੋ ਜਿਹਾ ਹਿੱਸਾ ਹੋਵੇ ਜਿੱਥੇ ਮਤਲਬ ਆਹ ਰੰਗ ਜੀ ਘੱਟ ਹੋਣ। ਕਈ ਵਾਰੀ ਐਡਸ ਜਿਹੀਆਂ ਨਹੀਂ ਹੁੰਦੀਆਂ ਗੀਆਂ, ਕਿਉਂਕਿ ਥੋੜ੍ਹਾ ਜਿਹਾ ਐਂ ਡਾਊਟ ਹੁੰਦਾ, ਜਾਂ ਫਿਰ ਪਤਲਾ ਜਿਹਾ ਕੱਪੜਾ ਰੱਖ ਲਿਓ ਥੱਲੇ, ਕਿਉਂਕਿ ਇਹ ਡਰ ਹੁੰਦਾ ਵੀ ਕਿਤੇ ਇਹਦੀ ਸ਼ਾਈ ਜਿਹੀ ਨਾ ਲੱਗ ਜਾਵੇ। ਵੈਸੇ ਲੱਗਦੀ ਤਾਂ ਨਹੀਂ ਗੀ, ਤੇ ਬਟ ਫਿਰ ਵੀ ਜੇ ਲਾਈਟ ਸ਼ੇਡ ਦਾ ਸੂਟ ਹੈ ਫਿਰ ਤੁਸੀਂ ਥੋੜ੍ਹਾ ਜਿਹਾ ਇੱਦਾਂ ਇਹਨੂੰ ਆਪਾਂ ਜਿਵੇਂ ਆਰਾਮ ਨਾਲ ਦੇਖੋ, ਕੁਛ ਨਹੀਂ ਅਟਕਦਾ ਬਿਲਕੁਲ ਵੀ ਸੂਟ ਕਿਤੇ ਵੀ, ਕੋਈ ਨਹੀਂ ਵੀ ਇਹ ਨਹੀਂ ਵੀ ਪ੍ਰੈਸ ਤੁਹਾਡੀ ਜਿਹੜੀ ਹੈ ਉਹ ਅਟਕੂਗੀ ਕਿਤੇ ਵੀ। ਲਓ, ਬਿਲਕੁਲ ਐਂ ਲੱਗਦਾ ਹੀ ਨਹੀਂਗਾ ਵੀ ਇਹਦੇ ਥੱਲੇ ਵਰਕ ਹੋਇਆ ਹੋਇਆ ਸੂਟ ਦੇ, ਠੀਕ ਹੈ। ਲਓ, ਨਾਲੇ ਤਾਂ ਤੁਹਾਨੂੰ ਇਹ ਬਿਲਕੁਲ ਟੈਨਸ਼ਨ ਖਤਮ ਹੋ ਜਾਂਦੀ ਹੈ ਕਿ ਸਿੱਪੀਆਂ ਸਿਤਾਰਿਆਂ ਦੇ ਵਿੱਚ ਅਟਕੂਗੀ ਜਾਂ ਉਹਨਾਂ ਦੀ ਟੈਕਸਚਰ ਖਰਾਬ ਹੋ ਜਾਊਗਾ, ਜਾਂ ਫਿਰ ਜਿੱਥੇ ਜਿੱਥੋਂ ਸਪੇਸ ਖਾਲੀ ਹੈ ਉੱਥੋਂ ਪ੍ਰੈਸ ਕਿਵੇਂ ਕਰਾਂ। ਲਓ, ਤੇ ਇੱਦਾਂ ਤੁਸੀਂ ਇਹਨੂੰ, ਤੇ ਨਾਲ ਇਹ ਵੀ ਡਰ ਮੁੱਕ ਜਾਂਦਾ ਹੈ। ਆਹ ਲਓ, ਆਹ ਦੇਖੋ, ਬਿਲਕੁਲ ਸਿੱਧਾ ਹੋ ਗਿਆ ਪ੍ਰੈਸ ਹੋ ਕੇ। ਲਓ, ਆਹ ਦੇਖੋ, ਹਾਲਾਂਕਿ ਇੱਥੋਂ ਉਦਾਂ ਪ੍ਰੈਸ ਕਰਨਾ ਬਹੁਤ ਔਖਾ ਕਿਉਂਕਿ ਉੱਚਾ ਹੁੰਦਾ ਏਰੀਆ ਤੇ ਇੱਥੋਂ ਪ੍ਰੈਸ ਕਰਨਾ ਔਖਾ ਹੁੰਦਾ। ਤੇ ਇਹਨੂੰ ਆਰਾਮ ਨਾਲ ਤੁਸੀਂ ਬੈਕ ਸਾਈਡ ਤੇ ਤਾਂ ਕੋਈ ਦਿੱਕਤ ਨਹੀਂ, ਤੁਸੀਂ ਕਰ ਲਓਗੇ, ਹੈ ਨਾ। ਤੇ ਇਹਨੂੰ ਅਖਬਾਰ ਨਾਲ ਕਰਨ ਦਾ ਇਹ ਫਾਇਦਾ ਹੋ ਜਾਂਦਾ ਹੈ ਵੀ ਜਿਹੜੀ ਬੈਕ ਸਾਈਡ ਤੇ ਵੀ ਹੈ ਨਾ, ਆਪਾਂ ਨੂੰ ਇਹ ਡਰ ਮੁੱਕ ਜਾਂਦਾ ਵੀ ਕਿਤੇ ਸਾਡੀ ਪ੍ਰੈਸ ਨਾ ਲੱਗ ਜੇ, ਹੈ ਨਾ। ਲਓ, ਜਿੰਨਾ ਮਰਜ਼ੀ ਤੁਹਾਡਾ ਕੋਸਟਲੀ ਸੂਟ ਹੈ, ਜਿੰਨਾ ਮਰਜ਼ੀ ਤੁਹਾਡਾ ਹੈਵੀ ਵਰਕ ਹੈ ਸੂਟ ਦੇ ਉੱਤੇ, ਬਿਲਕੁਲ ਬੇਫਿਕਰ ਹੋ ਕੇ ਤੁਸੀਂ ਸਿੱਧਾ ਕਰਕੇ ਰੱਖੋ ਤੇ ਲਓ ਜੀ, ਪ੍ਰੈਸ ਕਰੋ ਇਹਨੂੰ ਆਰਾਮ ਨਾਲ। ਹੁਣ ਤੁਸੀਂ ਜਿੱਦਾਂ ਜਿੱਦਾਂ ਮਰਜ਼ੀ ਸੂਟ ਖਰੀਦ ਲਿਓ, ਘਰੇ ਪ੍ਰੈਸ ਕਰਿਓ ਆਰਾਮ ਨਾਲ ਬੇਫਿਕਰ ਹੋ ਕੇ। ਲਓ, ਠੀਕ ਹੈ। ਤੇ ਰਹੀ ਗੱਲ ਵੀ ਇਹਨਾਂ ਨੂੰ ਡਰਾਈ ਕਲੀਨ ਕਰਾਉਣਾ ਪਊ ਜਾਂ ਧੋਣਾ ਪਊ, ਮੈਂ ਤਾਂ ਵੈਸੇ ਭੈਣੋ ਇਹ ਕਰਦੀ ਹੁੰਦੀ ਹਾਂ ਵੀ ਮੈਂ ਬਾਹਲੀ ਛੇਤੀ ਛੇਤੀ ਇਹਨਾਂ ਨੂੰ ਧੋਂਦੀ ਹੋਈ ਨਹੀਂ ਹੁੰਦੀ ਗੀ, ਕਿਉਂਕਿ ਜਿਹੜੇ ਇਸ ਤਰ੍ਹਾਂ ਦੇ ਸੂਟ ਹੁੰਦੇ ਆ, ਕੋਈ ਐਂ ਤਾਂ ਹੁੰਦਾ ਨਹੀਂ ਵੀ ਆਪਾਂ ਇਹਨਾਂ ਨੂੰ ਕੈਜੂਅਲੀ ਪਾ ਕੇ ਘੁੰਮਦੇ ਫਿਰਦੇ ਹਾਂ ਇੱਧਰ ਉੱਧਰ, ਹੈ ਨਾ। ਤੇ ਇੰਨਾ ਕਿੰਨਾ ਕੁ ਆਪਾਂ ਪਸੀਨੇ ਵਾਲੀ ਥਾਂ ਤੇ ਜਾਂਦੇ ਹਾਂ, ਤੇ ਜੇ ਹੋ ਵੀ ਜਾਵੇ ਤਾਂ ਤੁਸੀਂ ਨਾ ਰੱਖਣ ਵੇਲੇ ਪ੍ਰੈਸ ਕਰ ਦਿਆ ਕਰੋ ਇਹਨਾਂ ਨੂੰ। ਮਤਲਬ ਜਿਵੇਂ ਹੁਣ ਮੈਂ ਵਰਤ ਲਿਆ, ਹਨਾ, ਪਾਇਆ ਸੀ, ਤੁਸੀਂ ਦੇਖਿਆ ਮੇਰੀ ਵੀਡੀਓ 'ਚ ਪਾਇਆ ਸੀ ਮੈਂ ਸੂਟ, ਤਾਂ ਹੁਣ ਇਹਨਾਂ ਦੇ ਵਿੱਚ ਕੀ ਹੁੰਦਾ ਵੀ ਆਹ ਜਗ੍ਹਾ ਜਿਹੜੀ ਹੁੰਦੀ ਹੈ ਖਾਸ ਕਰਕੇ ਜੇ ਨਾ ਚਾਹੁੰਦੇ ਹੋਏ ਵੀ ਇੱਥੇ ਤਾਂ ਪਸੀਨਾ ਆ ਹੀ ਜਾਂਦਾ ਹੈ, ਹਨਾ। ਤੇ ਤੁਸੀਂ ਜਦੋਂ ਰੱਖਣਾ ਹੈ ਨਾ, ਪੂਰਾ ਸੂਟ ਨਾ ਪ੍ਰੈਸ ਕਰੋ, ਕਿਉਂਕਿ ਫਿਰ ਵੀ ਆਪਾਂ ਨੇ ਪ੍ਰੈਸ ਕਰਨਾ ਇਹਨੂੰ, ਸਿਰਫ ਇਸ ਏਰੀਏ ਨੂੰ ਪ੍ਰੈਸ ਕਰ ਦਿਓ, ਕਿਉਂਕਿ ਜਿਹੜੀ ਹੀਟ ਹੈ ਨਾ ਉਹਦੇ ਨਾਲ ਤੁਹਾਡੀ ਜਿਹੜੀ ਇੱਥੇ ਬੈਕਟੀਰੀਆ ਕ੍ਰੀਏਟ ਹੋ ਗਏ ਪਸੀਨੇ ਦੇ, ਉਹ ਮਰ ਜਾਣਗੇ ਤੇ ਤੁਹਾਡਾ ਜਿਹੜਾ ਸਮੈਲੀ ਹੋ ਜਾਂਦਾ ਸੂਟ ਥੋੜ੍ਹਾ ਜਿਹਾ ਪਾਏ ਤੋਂ ਬਾਅਦ, ਉਹ ਨਹੀਂ ਹੋਊਗਾ। ਪੁੱਠਾ ਕਰਕੇ ਮਾੜਾ ਜਿਹਾ ਬਸ ਇੱਥੋਂ ਕਰ ਦਿਓ ਪ੍ਰੈਸ ਤੇ ਫਿਰ ਤੁਸੀਂ ਇਹਨਾਂ ਨੂੰ ਰੱਖ ਦਿਓ। ਤੇ ਤੁਸੀਂ ਮਤਲਬ ਫਿਰ ਆਪ ਮੈਂ ਤਾਂ ਇਹ ਕਰਦੀ ਹੁੰਦੀ ਕਿ ਜਿਹੜੇ ਅੱਛੇ ਸੂਟ ਹੁੰਦੇ ਆ, ਭਾਵੇਂ ਉਹਨਾਂ ਤੇ ਲਿਖਿਆ ਹੀ ਹੋਵੇ ਵੀ ਕਿ ਇਹਨਾਂ ਨੂੰ ਤੁਸੀਂ ਧੋ ਲਓ, ਮੈਂ ਪਰ ਅਵੋਇਡ ਕਰਦੀ ਹੁੰਦੀ ਹਾਂ, ਕਿਉਂਕਿ ਇੱਕ ਅੱਧੀ ਵਾਰੀ ਜ਼ਰੂਰ ਡਰਾਈ ਕਲੀਨ ਕਰਾ ਕੇ ਫਿਰ ਪਾ ਲਓ। ਚਾਰ ਪੰਜ ਵਾਰੀ ਪਹਿਲਾਂ ਪਾ ਲਿਆ, ਚਾਰ ਪੰਜ ਵਾਰੀ ਫਿਰ ਪਾ ਲਓ, ਅੱਠ ਦਸ ਵਾਰੀ ਸੂਟ ਪੈ ਜੇ ਫਿਰ ਕੋਈ ਦਿੱਕਤ ਨਹੀਂ ਹੁੰਦੀ। ਲਓ, ਇੱਦਾਂ ਤੁਸੀਂ ਇਹਨਾਂ ਨੂੰ ਨਾ ਸਿਰਫ ਇਸ ਏਰੀਏ ਨੂੰ ਜਿੱਥੇ ਤੁਹਾਨੂੰ ਲੱਗਦਾ ਕਿ ਪਸੀਨਾ ਆਇਆ ਸੀ, ਉਸ ਏਰੀਏ ਨੂੰ ਪ੍ਰੈਸ ਕਰਕੇ ਸਾਂਭ ਦਿਓ ਤੇ ਬਾਕੀ ਤੁਸੀਂ ਜਦੋਂ ਪਾਉਣਾ ਹੈ ਉਦੋਂ ਫਰੈਸ਼ ਦੁਬਾਰਾ ਤੋਂ ਪ੍ਰੈਸ ਕਰ ਲਿਓ, ਠੀਕ ਹੈ ਜੀ। ਤੇ ਤੁਸੀਂ ਪਹਿਲਾਂ ਵੀ ਤੁਸੀਂ ਵੀ ਬਥੇਰੇ ਸਿਆਣੇ ਹੋ, ਜਾਣਦੀਆਂ ਹੀ ਹੋਵੋਗੀਆਂ ਤੁਹਾਡੇ ਚੋਂ ਬਹੁਤ ਜਣੀਆਂ ਤਾਂ। ਜਿਹੜੀਆਂ ਨਹੀਂ ਜਾਣਦੀਆਂ ਉਹਨਾਂ ਨੂੰ ਮੈਂ ਦੱਸਤਾ ਵੀ ਇੱਕ ਆਹ ਕੰਮ ਕਰ ਦਿਆ ਕਰੋ ਬਸ, ਜਿਹੜਾ ਕੱਪੜਾ ਤੁਸੀਂ ਰੱਖਣਾ ਹੈ ਉਹਦਾ ਸਿਰਫ ਇਹ ਏਰੀਆਜ਼ ਨੂੰ, ਅੰਡਰ ਆਰਮਸ ਵਾਲਾ ਏਰੀਆ ਜਿਹੜਾ, ਉਹਨੂੰ ਪ੍ਰੈਸ ਕਰ ਦਿਆ ਕਰੋ ਥੋੜ੍ਹੀ ਜਿਹੀ ਹੀਟ ਦੇ ਕੇ, ਤੇ ਫਿਰ ਤੁਹਾਡੀ ਸਮੈਲ ਨਹੀਂ ਆਊਗੀ ਕੱਪੜਿਆਂ 'ਚੋਂ, ਠੀਕ ਹੈ। ਤੇ ਜਾਂ ਫਿਰ ਹਲਕਾ ਜਿਹਾ ਧੁੱਪ 'ਚ ਥੋੜ੍ਹੀ ਦੇਰ ਪੁੱਠਾ ਕਰਕੇ ਥੋੜ੍ਹੀ ਦੇਰ ਧੁੱਪ 'ਚ ਪਾ ਦਿਓ। ਇਹ ਨਹੀਂ ਕਿ ਭੁੱਲ ਜਾਈਏ ਆਪਾਂ, ਕਿਉਂਕਿ ਜੇ ਆਪਾਂ ਭੁੱਲ ਗਏ ਫਿਰ ਤਾਂ ਇਹਨਾਂ ਦਾ ਰੰਗ ਖਰਾਬ ਹੋ ਜਾਂਦੇ ਆ ਇਹੋ ਜਿਹੀਆਂ ਚੀਜ਼ਾਂ ਦੇ, ਹੈ ਨਾ, ਉੱਡ ਧੁੱਪ ਨਾਲ ਉੱਡ ਵੀ ਸਕਦਾ ਹੁੰਦਾ ਕਲਰ। ਲਓ ਜੀ, ਇਸ ਤਰ੍ਹਾਂ ਤੁਸੀਂ ਆਪਣੇ ਸੂਟ ਨੂੰ ਲਓ, ਬਿਲਕੁਲ ਏ ਕਲਾਸ ਪ੍ਰੈਸ ਹੋਈ ਹੈ, ਕੋਈ ਵਲ ਨਹੀਂ, ਠੀਕ ਹੈ, ਤੇ ਕੋਈ ਲਸਟਰ ਨਹੀਂ ਖਰਾਬ ਹੁੰਦੀ, ਕੋਈ ਚਮਕ ਨਹੀਂ ਖਰਾਬ ਹੁੰਦੀ ਇਹਨਾਂ ਦੀ। ਬਹੁਤ ਹੀ ਹੁਣ ਇਸ ਤੋਂ ਜ਼ਿਆਦਾ ਮਤਲਬ ਇਹ 'ਚ ਇਹ 'ਚ ਸਭ ਤੋਂ ਵੱਡੀ ਪ੍ਰੋਬਲਮ ਹੁੰਦੀ ਹੈ ਇਹੋ ਜਿਹੇ ਸੂਟਾਂ 'ਚ, ਕਿਉਂਕਿ ਜਿਨ੍ਹਾਂ ਦੇ ਬਾਰਡਰ ਹੁੰਦਾ ਨਾ ਉਹਨਾਂ ਦੇ ਤਾਂ ਸਿਰਫ ਇੱਥੇ ਇੱਕ ਹੈ, ਬਾਕੀ ਚਲੋ ਪਲੇਨ ਹੈ, ਆਪਾਂ ਮਾਰ ਲੈਂਦੇ ਪ੍ਰੈਸ। ਜਿਨ੍ਹਾਂ ਵਿੱਚ ਐਂ ਹੈ ਕਿ ਹਰ ਜਗ੍ਹਾ ਫੁੱਲ ਬੂਟੀਆਂ ਬਣੀਆਂ ਹੋਈਆਂ ਤੇ ਬੰਦਾ ਪ੍ਰੈਸ ਕਿੱਥੋਂ ਕਿੱਥੋਂ ਦੀ ਚਲਾਵੇ। ਤੇ ਜਾਂ ਫਿਰ ਕਈ ਸੂਟ ਹੁਣ ਅੱਗੇ ਤੁਹਾਨੂੰ ਪਾਰਟੀ ਵੇਅਰ 'ਚ ਮਿਲਣਗੇ ਜਿਨ੍ਹਾਂ ਦੇ ਵਿੱਚ ਸਾਰੇ 'ਚ ਦਾਣਾ ਬਣਿਆ ਹੁੰਦਾ ਹੈ ਸਿੱਪੀ ਦਾ, ਉਹ ਵੀ ਪ੍ਰੈਸ ਕਰਨੇ ਔਖੇ ਹੁੰਦੇ, ਤੇ ਉਹਨੂੰ ਤੁਸੀਂ ਇੱਦਾਂ ਪ੍ਰੈਸ ਕਰ ਲੈਣਾ ਤੇ ਤੁਹਾਡੀ ਪ੍ਰੋਬਲਮ ਹੈ ਜਿਹੜੀ ਉਹ ਸੋਲਵ ਹੋਊਗੀ, ਠੀਕ ਹੈ ਜੀ। ਤੇ ਮੈਨੂੰ ਲੱਗਦਾ ਤੁਹਾਨੂੰ ਇਹ ਆਈਡੀਆ ਪਸੰਦ ਆਊਗਾ, ਠੀਕ ਹੈ। ਮੈਂ ਵੀ ਨਾਲ ਨਾਲ ਕਰਦੇ ਕਰਦੇ ਆਪਦਾ ਕੰਮ ਕਰਤਾ ਤੇ ਹੁਣ ਮੈਂ ਇਹਨੂੰ ਸਾਂਭ ਦੂੰਗੀ। ਤੇ ਲਓ ਜੀ, ਇਹ ਫਾਰਮੂਲਾ ਤੁਸੀਂ ਵਰਤਣਾ ਹੈ ਤੇ ਹੁਣ ਤੁਸੀਂ ਬੇਫਿਕਰ ਹੋ ਕੇ ਕਲੇਰ ਕਲੋਥ ਹਾਊਸ ਤੋਂ ਜਿਹੜਾ ਮਰਜ਼ੀ ਪਾਰਟੀ ਵੀਅਰ ਸੂਟ ਖਰੀਦ ਲਿਓ। ਤੇ ਆਹ ਫਾਰਮੂਲਾ ਬਹੁਤ ਕਾਮਯਾਬ ਹੈ ਵੀ ਤੁਸੀਂ ਸਿਰਫ ਅੰਡਰ ਆਰਮ ਤੋਂ ਇਹਨੂੰ ਪ੍ਰੈਸ ਕਰ ਦਿਓ, ਬਿਲਕੁਲ ਵੀ ਸਮੈਲ ਨਹੀਂ ਰਹਿੰਦੀ, ਬਿਲਕੁਲ ਵੀ ਇੱਕ ਪਰਸੈਂਟ ਵੀ, ਐਨ ਫਰੈਸ਼ ਹੋ ਜਾਂਦਾ ਸੂਟ। ਤੇ ਮਿਲਾਂਗੇ ਫਿਰ ਅਗਲੀ ਵੀਡੀਓ 'ਚ। ਇਹਨੂੰ ਜ਼ਰੂਰ ਸ਼ੇਅਰ ਕਰਿਓ। ਸਿੰਪਲ ਜਿਹੀਆਂ ਗੱਲਾਂ ਕਈ ਵਾਰੀ ਸਾਡੀ ਡੇਲੀ ਲਾਈਫ ਦੇ ਵਿੱਚ ਬਹੁਤ ਹੀ ਇੰਪੋਰਟੈਂਟ ਰੋਲ ਪਲੇ ਕਰਦੀਆਂ। ਇਹ ਸਾਰਿਆਂ ਦੀ ਪ੍ਰੋਬਲਮ ਹੈ ਆਪਣੀ ਸਾਂਝੀ, ਹੈ ਨਾ। ਤੇ ਵੀਡੀਓ ਨੂੰ ਸ਼ੇਅਰ ਕਰਿਓ ਜੇ ਪਸੰਦ ਆਈ ਹੈ ਤਾਂ, ਤੇ ਛੋਟਾ ਜਿਹਾ ਇੱਕ ਕਮੈਂਟ ਕਰਕੇ ਹੌਸਲਾ ਜ਼ਰੂਰ ਵਧਾ ਦਿਆ ਕਰੋ। ਮੈਨੂੰ ਤੁਹਾਡੇ ਨਾਲ ਜੁੜਿਆ ਹੋਇਆ ਮਹਿਸੂਸ ਹੁੰਦਾ। ਵੈਸੇ ਤੁਹਾਡੇ ਸੋਹਣੇ ਸੋਹਣੇ ਕਮੈਂਟ ਮੈਂ ਪੜ੍ਹਦੀ ਹੁੰਦੀ ਹਾਂ। ਪਿਛਲੀ ਵਾਰੀ ਜਿਹੜਾ ਵਲੌਗ ਦਿੱਤਾ ਸੀ ਤੁਹਾਨੂੰ, ਤੁਸੀਂ ਬੇਟੇ ਦੇ ਗੀਤ ਨੂੰ ਬਹੁਤ ਪਸੰਦ ਕੀਤਾ ਜਿਹੜਾ ਉਹਨੇ ਗਾਇਆ, ਤੇ ਬੇਟਾ ਮੇਰਾ ਸਿੱਖਿਆ ਹੋਇਆ, ਛੋਟੇ ਹੁੰਦੇ ਨੂੰ ਇਹਨੂੰ ਮਿਊਜ਼ਿਕ ਸਿਖਾਇਆ ਸੀ ਅਸੀਂ ਵੋਕਲ, ਤੇ ਗਾ ਲੈਂਦਾ, ਤੇ ਪ੍ਰੋਫੈਸ਼ਨਲੀ ਨਹੀਂ ਗਾਉਂਦਾ ਗਾ, ਤੇ ਵੈਸੇ ਗਾ ਲੈਂਦਾ ਮੇਰਾ ਬੇਟਾ। ਤਾਂ ਹੀ ਤੁਸੀਂ ਤੁਹਾਡੀਆਂ ਦੁਆਵਾਂ ਆਈਆਂ, ਮੈਂ ਬੇਟੇ ਤੱਕ ਪਹੁੰਚਦੀਆਂ ਕਰਤੀਆਂ ਸਾਰੀਆਂ ਦੁਆਵਾਂ ਤੁਹਾਡੀਆਂ, ਤੇ ਬਹੁਤ ਧੰਨਵਾਦ ਤੁਹਾਡਾ, ਠੀਕ ਹੈ ਜੀ। Thank you so much. ਬਣੇ ਰਹੋ ਮੇਰੇ ਨਾਲ, ਅਗਲੇ ਕਿਸੇ ਵੀਡੀਓ 'ਚ ਹੋਰ ਟੌਪਿਕ ਨਾਲ ਮਿਲਾਂਗੇ।